ਸੋ ਜਿਹੜਾ ਆਟਾ ਵਾ, ਪਹਿਲੇ ਸਮਿਆਂ 'ਚ ਇਸ ਤਰ੍ਹਾਂ ਘਰ ਦੇ ਵਿੱਚ ਹੀ ਪੀਹਿਆ ਜਾਂਦਾ ਸੀ ਮਾਈਆਂ ਵੱਲੋਂ। ਸੋ ਮਾਈਆਂ ਦੇ ਹੱਥਾਂ ਦੇ ਵਿੱਚ ਵੀ ਉਦੋਂ ਜਾਨ ਹੁੰਦੀ ਸੀ। ਸੋ ਆਟਾ ਇਸ ਤਰ੍ਹਾਂ ਪੀਹਿਆ ਜਾਂਦਾ ਸੀਗਾ। ਉਸ ਤਰ੍ਹਾਂ ਹੀ ਆਹ ਕਣਕ ਰੱਖੀ ਹੋਈ ਇਹਨਾਂ ਨੇ। ਸੋ ਇਹਨੂੰ ਘੁਮਾਇਆ ਜਾਂਦਾ ਸੀਗਾ। ਹੁਣ ਵੀ ਸ਼ਾਇਦ ਘੁੰਮਦੀ ਹੋਊਗੀ, ਘੁਮਾ ਕੇ। ਹਾਂ, ਇਸ ਤਰ੍ਹਾਂ ਚੱਲਦੀ ਹੁੰਦੀ ਸੀ ਉਦੋਂ। ਇਹਦੇ ਵਿੱਚ ਕਣਕ ਪਾਉਂਦੇ ਸੀ ਨਾ, ਇਹਦੇ ਵਿੱਚ। ਹਾਂ, ਇਹ ਹੁਣ ਵੀ ਬਿਲਕੁਲ ਚਾਲੂ ਚੱਕੀ ਆ, ਬਿਲਕੁਲ ਚੱਲਦੀ ਆ। ਸੋ ਇੱਕ ਇਸ ਤਰ੍ਹਾਂ ਇਹਨੂੰ ਪਰਾਂਦੇ ਪਰੂੰਦੇ ਬੰਨ੍ਹੇ ਜਾਂਦੇ ਸੀ ਉਦੋਂ, ਬੜਾ ਸ਼ੌਂਕ ਨਾਲ ਰੱਖਦੇ ਸੀ ਲੋਕ ਸਨ। ਤੇ ਇੱਥੇ ਅੱਗੇ ਟਾਂਗਾ ਚਲਾਉਣ ਵਾਲਾ ਇੱਕ ਜਗ੍ਹਾ ਬਹਿੰਦਾ ਹੁੰਦਾ ਸੀ ਤੇ ਨਾਲ ਸਵਾਰੀਆਂ ਬਹਿ ਜਾਂਦੀਆਂ ਸੀ। ਕੁਝ ਸਵਾਰੀਆਂ ਜਿਹੜੀਆਂ ਉਹ ਪਿੱਛੇ ਬੈਠਦੀਆਂ ਹੁੰਦੀਆਂ ਸੀ। ਹਾਂ, ਇੱਥੇ ਬੈਠਣ ਨੂੰ ਇਹ ਸੀਟ ਹੁੰਦੀ ਸੀਗੀ। ਸੋ ਆਉਣ ਜਾਣ ਵਾਸਤੇ ਬੜਾ ਵਧੀਆ ਇਹ ਸਾਧਨ ਸੀਗਾ। ਤੇ ਸੋ ਆਹ ਮਾਲ ਡੰਗਰ ਵਾਲੀ ਜਿੱਥੇ Haveli ਹੁੰਦੀ ਸੀ, ਇਸ ਤਰ੍ਹਾਂ ਹੀ ਕੰਧਾਂ ਦੇ ਨਾਲ ਹੀ ਪਾਥੀਆਂ ਚਿਪਕਾ ਦਿੱਤੀਆਂ ਜਾਂਦੀਆਂ ਸੀ। ਮੈਂ ਤੁਹਾਨੂੰ ਪਹਿਲਾਂ ਵੀ ਤੇ ਸ਼ਾਇਦ ਦੱਸਿਆ ਸੀ ਕਿ ਇਹ ਜਿਹੜੀਆਂ ਪਾਥੀਆਂ ਵਾ, ਉਹ ਕੰਧਾਂ ਨੂੰ ਜ਼ਿਆਦੀਆਂ ਪਿਆਰੀਆਂ ਹੁੰਦੀਆਂ ਸੀਗੀਆਂ ਤੇ ਲੇਪ ਗੋਹੇ ਦਾ, ਮਿੱਟੀ ਦਾ ਕੰਧਾਂ ਤੇ ਕੀਤਾ ਜਾਂਦਾ ਤੇ ਵੱਲੋਂ ਘਰ ਦਾ ਬਾਲਣ, ਰਸੋਈ ਗੈਸ ਦਾ ਸਾਰਾ ਖਰਚਾ ਬੀਬੀਆਂ ਆਪਣੇ ਆਪ ਹੀ ਕਰ ਲੈਂਦੀਆਂ ਸਨ। ਪਸ਼ੂ ਦੋ ਦੋ ਤਿੰਨ ਤਿੰਨ ਖਰਚੇ ਕੱਢਦਾ ਸੀਗਾ, ਬਾਲਣ ਦਾ ਹੋ ਗਿਆ, ਦੁੱਧ ਪਾਣੀ ਦਾ ਤੇ ਫਸਲਾਂ ਦੀ ਰੂੜੀ, ਦੋ ਦੋ ਤਿੰਨ ਤਿੰਨ ਚੀਜ਼ਾਂ ਪਸ਼ੂ ਦਿੰਦੇ ਸੀਗੇ। ਅੱਜ ਵੀ ਦਿੰਦੇ ਆ, ਪਰ ਆਪਾਂ ਨੂੰ ਥੋੜ੍ਹਾ ਜਿਹਾ ਮਿਹਨਤ ਮੁਸ਼ੱਕਤ ਕਰਨ ਦੇ ਵਿੱਚ ਆਪਾਂ ਨੂੰ ਦਿੱਕਤ ਆ। ਗੈਸ ਸਿਲੰਡਰ ਸੌਖਾ ਵਾ, ਪਸ਼ੂ ਸਾਂਭਣਾ ਔਖਾ ਵਾ। ਸੋ ਇਹ ਚੀਜ਼ਾਂ ਪੁਰਾਣੀਆਂ ਇੱਥੇ ਸਾਰੀਆਂ ਇਹਨਾਂ ਨੇ ਤਰਾਸ਼ੀਆਂ ਵਾ। ਇਹ ਚੌਂਕਾ ਹੀ ਬਣਾ ਤਾ ਉਹਨਾਂ ਨੇ, ਚੌਂਕਾ ਦਿਖਾ ਤਾ। ਇਹ ਚੌਂਕੇ ਉੱਤੇ ਆਹ ਭਾਂਡੇ ਵਰਤੇ ਜਾਂਦੇ ਹੁੰਦੇ ਸੀ ਪਹਿਲਾਂ। ਚਕਲਾ, ਵੇਲਣਾ, ਦਾਤ, ਇਹ ਚੀਜ਼ਾਂ ਆਮ ਪਈਆਂ ਹੁੰਦੀਆਂ ਸੀਗੀਆਂ। ਸੋ ਆਹ ਮਧਾਣੀ, ਕਿਉਂਕਿ ਦੁੱਧ ਘਿਓ ਹਰ ਇੱਕ ਦੇ ਘਰ ਆਪਣਾ ਹੁੰਦਾ ਸੀ ਉਦੋਂ। ਤੇ ਚੌਂਕੇ 'ਚ ਬੈਠ ਕੇ ਰੋਟੀ ਪਾਣੀ ਖਾਧਾ ਜਾਂਦਾ ਸੀ। ਰਸੋਈਆਂ ਦਾ ਯੁੱਗ ਨਹੀਂ ਹੁੰਦਾ ਉਦੋਂ ਜ਼ਿਆਦਾ। ਸਬਾਤਾਂ ਸਬੂਤਾਂ ਇਸ ਤਰ੍ਹਾਂ ਬਣੀਆਂ ਹੁੰਦੀਆਂ ਸੀ ਮਗਰ ਇਸ ਤਰ੍ਹਾਂ ਦੀਆਂ। ਅੱਜ ਤਰ੍ਹਾਂ ਆਹ ਪਏ ਨਾ ਸਬਾਤਾਂ, ਇਹ ਬਣੀਆਂ ਹੁੰਦੀਆਂ ਸੀਗੀਆਂ। ਤੇ ਇਸ ਤਰ੍ਹਾਂ ਹੀ ਭਾਂਡੇ ਭੂੰਡੇ ਲੱਗੇ ਰਹਿੰਦੇ ਹੁੰਦੇ ਸੀ। ਭਾਂਡੇ ਵੀ ਬੜੇ ਕੀਮਤੀ ਹੁੰਦੇ ਸੀਗੇ। ਹਾਂ, ਪੁਰਾਤਨ ਵਿਰਸੇ ਦੇ ਨਾਲ ਜੁੜੀਆਂ ਹੋਈਆਂ ਇਹ ਕੁਝ ਚੀਜ਼ਾਂ ਨੇ। ਤਾਂ ਇਹ ਚੀਜ਼ਾਂ ਹੱਥਾਂ ਨਾਲ ਬਣਾਈਆਂ ਜਾਂਦੀਆਂ ਸੀਗੀਆਂ। ਅੱਜ ਕੱਲ੍ਹ ਮਸ਼ੀਨਾਂ ਦਾ ਯੁੱਗ ਆ, ਬੀਬੀਆਂ ਦੇ ਇੰਨਾ ਵਿਹਲ ਨੀ ਗਾ। ਸੋ ਇਹ ਚੀਜ਼ਾਂ ਸਾਰੀਆਂ ਪੁਰਾਣੀਆਂ ਹੱਥਾਂ ਦੇ ਨਾਲ ਤਰਾਸ਼ੀਆਂ ਜਾਂਦੀਆਂ ਸੀਗੀਆਂ। ਸੋ ਇਹ ਜਿੰਨੇ ਡਿਜ਼ਾਈਨ ਆ, ਸਾਰੇ ਹੱਥਾਂ ਦੀ ਕਾਢ ਹੁੰਦੇ ਸੀ। ਹੁਣ ਪੰਜਾਬ ਦੇ ਜਿਹੜੇ ਜੁਗਾੜ ਆ ਨਾ, ਉਹਨਾਂ ਦੇ ਬਾਰੇ ਆਪਾਂ ਨੂੰ ਤੁਹਾਨੂੰ ਵੇਰਵਾ ਦਿੰਨੇ ਆ। ਸੋ ਆਹ ਦੇਖੋ, ਆਹ ਪ੍ਰੈਸ ਤੇ ਦੁੱਧ ਗਰਮ ਕਰ ਰਹੇ ਜੀ। ਮੋਟਰਸਾਈਕਲ ਦੇ ਪਿੱਛੇ ਰਕਸ਼ਾ ਕਰ ਦਿੱਤਾ ਜੀ। ਸੋ ਮੋਮਬੱਤੀਆਂ ਨਾਲ ਕੋਈ ਸਬਜ਼ੀ, ਆਹ ਵੀ ਇੱਕ ਜੁਗਾੜ ਆ। ਉਹ ਬਣਾ ਤਾ ਜੀ ਸ਼ਾਵਰ।
ਕੌਫੀ ਵਾਲੀ ਮਸ਼ੀਨ ਕੂਕਰ ਤੋਂ, ਹੈਲਮਟ, AC fit ਕਰਤਾ ਕਾਰ 'ਚ ਈ। ਆਹ ਲਓ ਜੀ। ਉਹ ਗੰਢਿਆਂ ਦੀ ਕੜੱਤਣ ਨਹੀਂ ਪਊਗੀ, ਗੰਢਿਆਂ ਦੀ ਕੜੱਤਣ। LCD ਬਣਾ ਤੀ ਆ। ਕੱਪੜੇ ਨਹੀਂ ਭਿੱਜਣਗੇ ਹੁਣ। ਪੂਲ ਬਣਾ ਤਾ, ਪੂਲ। ਚਲੋ। ਗਰਮੀ ਬੜੀ ਯਾਰ। ਮੈਗੀ ਗਰਮ ਹੋ ਗਈ। ਆਹ ਵੀ ਬਣਾ ਤਾ, ਠੀਕ ਆ, ਕੂਲਰ। ਇਹ ਜੁਗਾੜ ਦੱਸੇ ਸਾਰੇ। ਇਹ ਇੱਥੇ ਇਹਨਾਂ ਨੇ ਪੂਰਾ ਆਪਾਂ ਨੂੰ ਪਿੰਡ ਹੀ ਵਿਖਾਇਆ ਗਿਆ ਵਾ। ਆਹ ਚੌਂਕਾ ਹੈਗਾ। ਆਹ ਪਹਿਲਾਂ ਘਰ ਆ, ਖੂਹ ਆ, ਇੱਥੇ ਭੱਠਾ ਪਿੰਡ 'ਚ ਆ, ਮਜ਼ਦੂਰ ਕੰਮ ਕਰਦੇ ਆ। ਆਹ ਮੰਦਰ ਆ ਗਿਆ। ਆਹ ਪਿੰਡ ਦੀ ਸੱਥ ਆ ਗਈ। ਆਹ ਪਿੰਡ ਦੀ ਸੱਥ ਆ ਗਈ, ਜਿੱਥੇ ਕੁਝ ਬੈਠੇ ਵੀ ਹੋਏ ਆ ਸਾਂਝੀ ਸੱਥ ਦੇ ਉੱਪਰ। ਇਹ ਪੁਰਾਤਨ ਪੁਰਾਣੀਆਂ ਚੀਜ਼ਾਂ ਪੁਰਾਣੀਆਂ। ਆਹ ਗੁਰਦੁਆਰਾ ਸਾਹਿਬ ਆ ਗਿਆ ਤੇ ਆਹ ਇੱਕ ਫੇਰ ਖੂਹ ਆ ਗਿਆ। ਆਹ ਕੰਮ ਕਾਜ ਕਰਦੇ ਹੋਈਆਂ ਬੀਬੀਆਂ ਤੇ ਕੁਝ ਪੇਂਡੂ ਲੋਕ ਤੇ ਆਹ ਡੰਗਰ ਵੱਛਾ ਸਾਰਾ ਕੁਛ, ਸਾਰਾ ਇੱਕ ਪਿੰਡ ਬਣਾਇਆ ਹੋਇਆ। ਇੱਕ ਦਰਜੀ ਦਾ ਦਰਾਜ ਦਿਖਾ ਦਿੱਤਾ। ਤੇ ਇਹ ਬੋਲੀਆਂ ਇੱਥੇ ਪਹਿਲਾਂ ਪੈਂਦੀਆਂ ਹੁੰਦੀਆਂ ਸੀਗੀਆਂ, ਜਿਵੇਂ ਉਹ ਇੱਕ ਬੋਰਡ ਜਿਹਾ ਲੱਗਾ, ਤਾਰਾਂ ਜਿਹੜੀਆਂ ਇੱਕ ਬੋਲੀਆਂ ਬਣਾਉਂਦੀਆਂ ਹੁੰਦੀਆਂ ਸੀ, ਉਹ ਜਦੋਂ ਤੀਆਂ ਤੂਈਆਂ ਦਾ ਤਿਉਹਾਰ ਹੁੰਦਾ ਸੀ, ਉਦੋਂ ਇਹ ਬੋਲਦੀਆਂ ਹੁੰਦੀਆਂ ਸੀਗੀਆਂ। ਪੁਰਾਣਾ ਵਿਰਸਾ, ਪੁਰਾਣੀਆਂ ਯਾਦਾਂ ਸਾਰੀਆਂ। ਸੋ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ, ਵੇਖਣ ਦਾ ਇੱਥੇ ਕੋਈ ਖਰਚਾ ਨਹੀਂ। ਅਗਰ ਆਪਾਂ ਕੁਝ ਖਾਵਾਂ ਪੀਵਾਂਗੇ ਜਾਂ ਖਰੀਦਾਂਗੇ, ਫੇਰ ਇੱਥੇ ਪੈਸੇ ਲੱਗਣੇ ਆ, ਉਵੇਂ ਇੱਥੇ ਕੋਈ ਖਰਚਾ ਨਹੀਂ ਹੈਗਾ। ਆਉਣ ਜਾਣ ਜਿਵੇਂ ਮਰਜ਼ੀ ਦਿਨ ਰਾਤ ਘੁੰਮੋ, ਕੋਈ ਟਾਈਮਿੰਗ ਨਹੀਂ ਇਹਦੀ ਹੈਗੀ ਕਿ ਇੰਨਾ ਚਿਰ ਤੁਸੀਂ ਇੱਥੇ ਰੁਕ ਸਕਦੇ ਹੋ। ਜਿਵੇਂ ਮਰਜ਼ੀ ਇੱਥੇ ਘੁੰਮੋ, ਫੋਟੋ ਸ਼ੂਟ ਕਰੋ, ਵੀਡੀਓ ਸ਼ੂਟ ਕਰੋ, ਕੋਈ ਇੱਥੇ ਪੈਸਾ ਨਹੀਂ ਲੱਗਦਾ, ਕੋਈ ਮਨਾਹੀ ਨਹੀਂ ਆ। ਬਸ ਇਹ ਹੈ ਕਿ ਜੇ ਆਪਾਂ ਕੋਈ ਖਾਵਾਂ ਪੀਵਾਂਗੇ, ਉਸ ਚੀਜ਼ ਦੇ ਪੈਸੇ ਲੱਗਣੇ ਆ, ਜਾਂ ਕੁਛ ਇੱਥੇ ਆਪਾਂ ਕੋਈ ਚੀਜ਼ ਪਰਚੇਜ਼ ਕਰਾਂਗੇ, ਖਰੀਦਾਂਗੇ। ਨਹੀਂ ਤੇ Haveli ਆਉਣ ਦਾ ਕੋਈ ਖਰਚਾ ਨਹੀਂ, ਕੋਈ ਰੈਂਟ ਨਹੀਂ। ਤਕੜਾ ਮਾੜਾ ਬੰਦਾ ਜਿਹੜਾ ਮਰਜ਼ੀ ਇੱਥੇ ਵਿਜ਼ਿਟ ਕਰ ਸਕਦਾ ਤੇ ਪੁਰਾਣਾ ਵਿਰਸਾ ਵੇਖ ਸਕਦਾ ਹੈ। ਸੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।